ਕਪੂਰਥਲਾ ਦੇ ਵੱਲੋਂ ਲਾਇਲਪੁਰ ਖਾਲਸਾ ਕਾਲਜ ਕਪੂਰਥਲਾ ਦੇ ਸਹਿਯੋਗ ਦੇ ਨਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਸੰਬੰਧੀ ਸਮਾਗਮ ਮਨਾਇਆ ਗਿਆ, ਜਿਸ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਅਤੇ ਨਾਮਵਰ ਸ਼ਖਸੀਅਤਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ। ਸਮਾਗਮ ਦੇ ਦੌਰਾਨ ਸਮਾਜ ਦੇ ਵਿੱਚ ਔਰਤ ਦਾ ਸਥਾਨ ਅਤੇ ਸਨਮਾਨ ਤੇ ਵਿਚਾਰ ਚਰਚਾ ਕੀਤੀ ਗਈ ਅਤੇ ਕਵੀ ਦਰਬਾਰ ਵੀ ਕਰਵਾਇਆ ਗਿਆ। ਮੁੱਖ ਮਹਿਮਾਨ ਦੇ ਵਜੋਂ ਸ਼੍ਰੀਮਤੀ ਨਵਨੀਤ ਕੌਰ ਬੱਲ, ਏਡੀਸੀ ਅਤੇ ਕਪੂਰਥਲਾ ਨੇ ਸ਼ਿਰਕਤ ਕਰਦਿਆਂ ਔਰਤ ਦਿਵਸ ਮੌਕੇ ਹਰ ਖੇਤਰ ਦੇ ਵਿੱਚ ਨਾਮਣਾ ਖੱਟਣ ਵਾਲੀਆਂ ਔਰਤਾਂ ਨੂੰ ਵਧਾਈ ਦਿੱਤੀ ਹੈ।
ਹਾਂਜੀ ਮੈਡਮ, ਤੁਸੀਂ ਵੀ ਵਿਸ਼ੇਸ਼ ਤੌਰ 'ਤੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਆ, ਤੇ ਜਿਹੜੇ ਕਿ ਪੰਜਾਬ ਸਰਕਾਰ ਦੇ ਜਿਹੜੇ ਕਿ ਪੰਜਾਬੀ ਨੂੰ ਲੈ ਕੇ ਇੱਧਰ ਉਪਰਾਲੇ ਨੂੰ ਕਿੱਦਾਂ ਦੇਖਦੇ ਤੁਸੀਂ?
ਹਾਂ, ਸਭ ਤੋਂ ਪਹਿਲਾਂ ਮੈਂ ਪੰਜਾਬੀਆਂ ਦੀ ਰਵਾਇਤ ਦੇ ਅਨੁਸਾਰ ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦੀ ਹਾਂ। ਔਰ ਇਹ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ, ਉਹਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗੀ ਕਿ ਮੈਂ ਡਾਕਟਰ ਨਵਰੂਪ, ਮੁਖੀ ਪੰਜਾਬੀ ਵਿਭਾਗ, ਹੰਸਰਾਜ ਮਹਿਲਾ ਮਹਾਂਵਿਦਿਆਲਾ ਤੋਂ ਹਾਂ। ਔਰ ਬੜੇ ਲੰਬੇ ਅਰਸੇ ਤੋਂ ਮੈਂ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੀ ਹੋਈ ਹਾਂ, ਮਤਲਬ ਮਾਂ ਬੋਲੀ ਦੀ ਸੇਵਾ 'ਚ ਹਾਂ। ਬਤੌਰ ਅਧਿਆਪਕਾ ਮੈਨੂੰ ਇੱਕ ਬਹੁਤ ਹੀ ਸੋਹਣਾ ਮੌਕਾ ਮੈਨੂੰ ਪਰਮਾਤਮਾ ਨੇ ਦਿੱਤਾ, ਇੱਕ ਬਹੁਤ ਸ਼ਾਨਦਾਰ ਕਾਲਜ ਦਿੱਤਾ, ਬਹੁਤ ਵਧੀਆ ਸਟੂਡੈਂਟਸ ਮਿਲੇ ਜਿਨ੍ਹਾਂ ਦੇ ਵਿੱਚ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ ਔਰ ਪੰਜਾਬੀ ਮਾਂ ਬੋਲੀ ਦੇ ਪ੍ਰਚਾਰ ਲਈ, ਪਸਾਰ ਲਈ ਅਣਗਿਣਤ ਮੌਕੇ ਮਿਲੇ ਹੈ ਅੱਜ ਤੱਕ ਜੋ ਵੀ ਹੈ ਨੇ। ਅੰਤਰਰਾਸ਼ਟਰੀ ਪੱਧਰ ਤੱਕ ਵੀ ਮੈਨੂੰ ਜਾਣ ਦਾ ਮੌਕਾ ਮਿਲ ਗਿਆ ਇਹਦੇ ਵਿੱਚ। ਅਤੇ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਕਿ ਪੰਜਾਬੀ ਭਾਸ਼ਾ ਨੂੰ ਲੈ ਕੇ ਪੰਜਾਬ ਗੌਰਮੈਂਟ ਦੇ ਉਪਰਾਲੇ ਜਿਹੜੇ ਆ ਕਿੱਥੋਂ ਤੱਕ ਸਾਰਥਕ ਨੇ, ਜੇ ਅਸੀਂ ਉਹਨਾਂ ਦੀ ਗੱਲ ਕਰੀਏ ਤਾਂ ਪੰਜਾਬ ਗੌਰਮੈਂਟ ਹਰ ਸਮੇਂ ਇਹਦੇ ਬਾਰੇ ਬਹੁਤ ਸੁਚੇਤ ਹੋ ਕੇ ਸਮੇਂ-ਸਮੇਂ 'ਤੇ ਬਹੁਤ ਕੁਛ ਜਾਰੀ ਕਰ ਰਹੀ ਹੈ, ਜਿਹਦੇ ਨਾਲ ਕਿ ਜਿਹੜੀ ਪੰਜਾਬੀ ਭਾਸ਼ਾ ਦੇ ਬਾਰੇ 'ਚ ਸਾਡੇ ਮਨਾਂ ਦੇ ਵਿੱਚ ਇੱਕ ਦੁੱਖ ਬੈਠਾ ਹੋਇਆ ਸੀ ਕਿ ਇਹਨੂੰ ਪੂਰੀ ਪਛਾਣ ਨਹੀਂ ਮਿਲ ਰਹੀ, ਪੂਰੀ ਲੋਕਾਂ ਦੇ ਵਿੱਚ ਇਹਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ ਜਾਂ ਇਸ ਨੂੰ ਦੂਜੇ ਤੀਜੇ ਨੰਬਰ 'ਤੇ ਰੱਖਿਆ ਜਾਂਦਾ, ਤਾਂ ਉਹ ਤੌਖਲੇ ਜਿਹੜੇ ਹੌਲੀ ਹੌਲੀ ਦੂਰ ਹੋਣੇ ਸ਼ੁਰੂ ਹੋ ਗਏ ਨੇ, ਜਿਹਦੇ ਵਿੱਚ ਗੌਰਮੈਂਟ ਨੇ ਬਹੁਤ ਸਾਰਾ ਯੋਗਦਾਨ ਪਾਉਣਾ ਸ਼ੁਰੂ ਕੀਤਾ ਹੋਇਆ। ਕਿਤੇ ਤਾਂ ਹੁੰਦਾ ਸੀ ਕਿ ਆਪਾਂ ਸੁਣਦੇ ਹੁੰਦੇ ਸਾਂ, ਸੁਰਜੀਤ ਪਾਤਰ ਜੀ ਨੇ ਵੀ ਲਿਖਿਆ ਹੈ ਕਿ ਕੁਛ ਇਹੋ ਜਿਹੀਆਂ ਥਾਵਾਂ ਵੀ ਨੇ ਜਿੱਥੇ ਕਿ ਪੰਜਾਬੀ ਬੋਲਣ 'ਤੇ ਜੁਰਮਾਨਾ ਲੱਗਦਾ ਹੈ, ਅਤੇ ਪਰ ਹੁਣ ਉਹ ਸਥਿਤੀ ਹੈ ਜਿਹੜੀ ਉਹ ਬਦਲ ਰਹੀ ਹੈ, ਕਾਫੀ ਬਦਲ ਚੁੱਕੀ ਹੈ, ਕਾਫੀ ਹੱਦ ਤੱਕ ਬਦਲ ਚੁੱਕੀ ਹੈ। ਬਹੁਤ ਸਾਰੇ ਜਿਹੜੇ ਸੇਂਟ ਜੋਸਫ ਸਕੂਲ ਲੈ ਲਓ ਜਾਂ ਦੂਜੇ ਸਕੂਲਸ ਲੈ ਲਓ, ਇਹਨਾਂ ਬਾਰੇ 'ਚ ਬੜੇ ਭਰਮ ਭੁਲੇਖੇ ਸੀਗੇ ਕਿ ਇੱਥੇ ਸ਼ਾਇਦ ਪੰਜਾਬੀ ਨਹੀਂ ਬੋਲਣ ਦਿੱਤੀ ਜਾ ਰਹੀ, ਪਰ ਇਸ ਤਰ੍ਹਾਂ ਦੀਆਂ ਹੁਣ ਸਾਰੀਆਂ ਸਥਿਤੀਆਂ ਜਿਹੜੀਆਂ ਉਹ ਉਹਨਾਂ 'ਤੇ ਕਾਬੂ ਪਾਉਣਾ ਗੌਰਮੈਂਟ ਨੇ ਸ਼ੁਰੂ ਕਰ ਦਿੱਤਾ ਹੈ। ਹਰ ਬੋਰਡ, ਹਰ ਸਾਈਨ ਬੋਰਡ, ਹਰ ਥਾਂ 'ਤੇ ਪੰਜਾਬੀ ਪਹਿਲ ਦੇ ਆਧਾਰ 'ਤੇ ਉਹਨਾਂ ਨੇ ਕਿਹਾ ਕਿ ਵਰਤੀ ਜਾਣੀ ਚਾਹੀਦੀ ਹੈ। ਹਰ ਆਫਿਸ ਦੇ ਵਿੱਚ, ਹਰ ਉਹ ਥਾਂ ਜਿੱਥੇ ਕਿਤੇ ਸਾਨੂੰ ਲੱਗਦਾ ਹੁੰਦਾ ਸੀ ਕਿ ਪੰਜਾਬੀ ਨੂੰ ਬਹੁਤੀ ਤਰਜੀਹ ਨਹੀਂ ਹੈ, ਹੁਣ ਤੁਹਾਨੂੰ ਦੇਖਣ ਨੂੰ ਮਿਲੇਗੀ ਪੰਜਾਬੀ ਹਰ ਥਾਂ 'ਤੇ।
ਮੈਡਮ, ਫਿਰ ਵੀ ਦੇਖਣ ਨੂੰ ਆਉਂਦਾ ਹੈ ਕਿ ਕਈ ਸਰਕਾਰੀ ਅਦਾਰੇ ਜਾਂ ਕਹਿ ਲਓ ਕਿ ਕਈ ਦੁਕਾਨਦਾਰਾਂ ਦੇ ਬੋਰਡ ਵੀ ਇੰਗਲਿਸ਼ 'ਚ ਲਿਖੇ ਨਜ਼ਰ ਆਉਂਦੇ ਹੈ, ਜਦ ਕਿ ਸਰਕਾਰ ਕਹਿੰਦੀ ਕਿ ਪੰਜਾਬੀ 'ਚ ਲਿਖੋ, ਪਰ ਫਿਰ ਵੀ ਅਣਦੇਖੀ ਕੀਤੀ ਜਾਂਦੀ ਹੈ ਕਿਤੇ ਨਾ ਕਿਤੇ।
ਦੇਖੋ, ਅਣਦੇਖੀ ਜਿਹੜੀ ਕੀਤੀ ਜਾਂਦੀ ਉਹ ਸਾਡੇ ਆਪਣੇ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ। ਗੌਰਮੈਂਟ ਤਾਂ ਕਹਿ ਰਹੀ ਹੈ ਕਰੋ, ਗੌਰਮੈਂਟ ਨੇ ਤਾਂ ਕਿਹਾ ਕਿ ਕਰੋ, ਉਹਨਾਂ ਵੱਲੋਂ ਤਾਂ ਲਿਖਤੀ ਤੌਰ 'ਤੇ ਆ ਗਿਆ ਕਿ ਇਹਦੇ 'ਤੇ ਐਕਸ਼ਨ ਵੀ ਲਿਆ ਜਾਏਗਾ, ਸ਼ਾਇਦ ਐਕਸ਼ਨ ਲਏ ਵੀ ਜਾ ਰਹੇ ਹਨ। ਜੇ ਹੋਰ ਸਖਤ ਲਏ ਜਾਣ ਤਾਂ ਸ਼ਾਇਦ ਇਹ ਚੀਜ਼ ਜਿਹੜੀ ਆਪਣਾ ਵੀ ਭੁਲੇਖਾ ਦੂਰ ਹੋ ਜਾਏ ਕਿ ਲੋਕ ਜਿਹੜੇ ਸਖਤੀ ਦੇ ਨਾਲ ਵੀ ਕਾਬੂ 'ਚ ਕੀਤੇ ਜਾ ਸਕਦੇ ਹੁੰਦੇ ਨੇ ਜਦੋਂ ਉਹਨਾਂ ਨੂੰ ਸੁਚੇਤ ਕਰਾਇਆ ਜਾਵੇ। ਅਤੇ ਦੂਸਰਾ, ਇਹਦੇ ਵਿੱਚ ਹੋਰ ਬੜੇ ਮਾਧਿਅਮ ਨੇ, ਜਿਵੇਂ ਹੁਣ ਤੁਸੀਂ ਇਹ ਜ਼ਿਲ੍ਹਾ ਭਾਸ਼ਾ ਅਫਸਰ ਜਿਹੜੇ ਆਪਣੇ ਹੈਗੇ ਆ, ਮੈਡਮ ਜਸਪ੍ਰੀਤ ਹੈ ਜਿਹੜੀ, ਉਹਨਾਂ ਨੇ ਉਪਰਾਲਾ ਕੀਤਾ ਹੈ ਕਿ ਪੰਜਾਬੀ ਭਾਸ਼ਾ ਦੇ ਵਾਸਤੇ ਜਿਹੜੇ ਸਮੇਂ-ਸਮੇਂ 'ਤੇ ਪ੍ਰੋਗਰਾਮ ਉਲੀਕਦੇ ਰਹਿੰਦੇ ਆ। ਅੱਜ ਵੀ ਅਸੀਂ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ, ਉਹਦੇ ਵਿੱਚ ਭਾਗ ਲੈਣ ਵਾਸਤੇ ਇੱਥੇ ਇਕੱਠੇ ਹੋਏ ਹਾਂ। ਭਾਵੇਂ ਗੱਲ ਅਸੀਂ ਪੰਜਾਬੀ ਭਾਸ਼ਾ ਦੀ ਕਰ ਰਹੇ ਹਾਂ, ਪਰ ਜਿਹੜਾ ਅੱਜ ਦਾ ਮੇਨ ਵਿਸ਼ਾ ਹੈਗਾ ਉਹ ਹੈ ਮਹਿਲਾ ਦਿਵਸ ਦਾ, ਅੰਤਰਰਾਸ਼ਟਰੀ ਮਹਿਲਾ ਦਿਵਸ ਦਾ, ਠੀਕ ਹੈ।
ਨਹੀਂ ਨਹੀਂ, ਚਲੋ ਉਹ ਤਾਂ ਸਰਕਾਰ ਵੱਲੋਂ।
ਪਰ ਦੋਵੇਂ ਚੀਜ਼ਾਂ, ਮੈਂ ਇੱਕ ਮਿੰਟ ਇਸ ਗੱਲ ਨੂੰ ਖਤਮ ਕਰਦੀ ਹਾਂ ਕਿ ਜਿਹੜਾ ਸਾਹਿਤ ਹੈ ਨਾ, ਉਹ ਖਾਸ ਕਰਕੇ ਪੰਜਾਬੀ ਮਾਂ ਬੋਲੀ ਦੇ ਰਾਹੀਂ ਜਿਹੜਾ ਸਾਹਿਤ ਅਸੀਂ ਅੱਗੇ ਲੈ ਕੇ ਆ ਰਹੇ ਹਾਂ, ਇਹ ਸਾਹਿਤ ਬਹੁਤ ਯੋਗਦਾਨ ਪਾਉਂਦਾ ਲੋਕਾਂ ਨੂੰ ਸੁਚੇਤ ਕਰਨ 'ਚ, ਉਹਨਾਂ ਨੂੰ ਆਪਣੇ ਨਾਲ ਜੋੜਨ 'ਚ। ਇਹੋ ਜਿਹੇ ਜਿਹੜੇ ਫੰਕਸ਼ਨ ਹੁੰਦੇ ਨੇ, ਚਾਹੇ ਉਹ ਕਿਸੇ ਵੀ ਵਿਸ਼ੇ ਨੂੰ ਲੈ ਕੇ ਕੀਤੇ ਜਾਣ, ਗੱਲ ਤਾਂ ਮਾਂ ਬੋਲੀ 'ਚ ਹੋਣੀ ਹੈ ਨਾ, ਪੰਜਾਬੀ 'ਚ ਹੋਣੀ ਹੈ। ਅਤੇ ਇਹ ਵੀ ਇੱਕ ਬਹੁਤ ਵਧੀਆ ਤਰੀਕਾ ਹੈ ਕਿ ਅਸੀਂ ਆਪਣੇ ਸਾਰੇ ਜਿੰਨੇ ਵੀ ਪ੍ਰੋਗਰਾਮ ਕਰ ਰਹੇ ਹਾਂ, ਅਗਰ ਉਹਨਾਂ ਦੇ ਵਿੱਚ ਆਧਾਰ ਪੰਜਾਬੀ ਨੂੰ ਬਣਾ ਲਈਏ ਤਾਂ ਫਿਰ ਇਸ ਤੋਂ ਵਧੀਆ ਉਪਰਾਲਾ ਹੋਰ ਕੀ ਹੋ ਸਕਦਾ।
ਚਲੋ, ਨਾਰੀ ਸ਼ਕਤੀ ਨੂੰ ਲੈ ਕੇ ਦੇਖੋ, ਇਹ ਸਰਕਾਰ ਜਾਂ ਪ੍ਰਸ਼ਾਸਨ ਕਹਿ ਲਓ ਕਿ ਕਮੇਟੀਆਂ ਵੀ ਬਣਾਉਂਦੀ ਹੈ, ਕਿਤੇ ਨਾ ਕਿਤੇ ਕਹਿ ਲਓ ਕਿ ਨਾਰੀ ਸ਼ਕਤੀ ਨੂੰ ਕਿਤੇ ਨਾ ਕਿਤੇ ਕਮਜ਼ੋਰੀ ਦਾ ਫੇਸ ਵੀ ਕਰਨਾ ਕਮਜ਼ੋਰੀ ਦਾ ਫੇਸ ਵੀ ਕਰਨਾ ਪੈਂਦਾ। ਕਿਸੇ ਕੋਈ ਹਾਲਾਤ ਇੱਦਾਂ ਦੇ ਹੁੰਦੇ, ਉਹਨਾਂ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਤੁਸੀਂ?
ਹਾਂਜੀ, ਬਿਲਕੁਲ। ਆਪਾਂ ਜਿੰਨੇ ਨਾਅਰੇ ਲਾਉਂਦੇ ਹਾਂ ਅਤੇ ਜਿੰਨੇ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਕਿ ਨਾਰੀ ਸਸ਼ਕਤੀਕਰਨ ਹੋਣਾ ਚਾਹੀਦਾ ਹੈ, ਔਰਤਾਂ ਨੂੰ ਹੱਕ ਮਿਲਣੇ ਚਾਹੀਦੇ ਆ, ਔਰਤਾਂ ਨੂੰ ਬਰਾਬਰੀ 'ਤੇ ਲੈ ਕੇ ਆਉਣਾ ਚਾਹੀਦਾ ਹੈ, ਔਰਤਾਂ ਦੇ ਵਾਸਤੇ ਇੱਕ ਵਧੀਆ ਮਾਹੌਲ ਸਿਰਜਿਆ ਜਾਣਾ ਚਾਹੀਦਾ, ਉਹਨਾਂ ਦੇ ਅੰਦਰ ਸੁਰੱਖਿਅਤਾ ਹੋਣੀ ਚਾਹੀਦੀ ਹੈ, ਇਹ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਹਨ। ਵਰਡ ਜਦੋਂ ਅਸੀਂ ਲਾ ਦਿੰਦੇ ਹਾਂ ਨਾ ਨਾਲ, ਜਦੋਂ ਅਸੀਂ ਇਹ ਸ਼ਬਦ ਲਾਉਂਦੇ ਹਾਂ, ਤਾਂ ਇਹਦਾ ਮਤਲਬ ਹਜੇ ਅਸੀਂ ਬਹੁਤ ਪਿੱਛੇ ਹਾਂ ਇਹਨਾਂ ਸਾਰੀਆਂ ਗੱਲਾਂ ਤੋਂ, ਅਤੇ ਸਾਨੂੰ ਇਹਨਾਂ ਦੇ ਉੱਤੇ ਬਹੁਤ ਮਤਲਬ ਗੰਭੀਰਤਾ ਪੂਰਵਕ ਚਰਚਾ ਕਰਕੇ ਉਹਨਾਂ ਨੂੰ ਅਮਲ ਵਿੱਚ ਲਿਆਉਣ ਦੀ ਸਖਤ ਲੋੜ ਹੈਗੀ ਹੈ, ਤਾਂ ਕਿ ਅਸੀਂ ਜੋ ਸਥਿਤੀ ਔਰਤ ਦੀ ਅੱਜ ਸਾਡੀ ਬਣੀ ਹੋਈ ਹੈ, ਉਸਨੂੰ ਉਸ ਤੋਂ ਕਿਤੇ ਵਧੀਆ ਪੱਧਰ 'ਤੇ ਲਿਜਾ ਸਕੀਏ। ਅੰਤਰਰਾਸ਼ਟਰੀ ਪੱਧਰ 'ਤੇ ਅਸੀਂ ਤਾਂ ਹੀ ਵਿਮਨ ਦੀ ਗੱਲ ਜਿਹੜੀ ਉਹ ਸੋਹਣੇ ਢੰਗ ਦੇ ਨਾਲ ਕਰ ਸਕਦੇ ਹਾਂ ਜੇ ਅਸੀਂ ਉਹਨੂੰ ਬਰਾਬਰ ਦਾ ਅਧਿਕਾਰ ਦੇ ਕੇ ਚੱਲਦੇ ਹਾਂ। ਇਹ ਤਾਂ ਬਹੁਤ ਜ਼ਰੂਰੀ ਹੈ।
ਕਹਿਣ ਦਾ ਮਤਲਬ ਕਮੀ ਤਾਂ ਮੰਨਦੇ ਹੀ ਹੈ ਤੁਸੀਂ ਵੀ ਕਿ ਕਿਤੇ ਨਾ ਕਿਤੇ ਸਮਾਜ ਵਿੱਚ ਵੀ ਕਮੀ ਹੈਗੀ ਤਾਂ ਇਹ ਪ੍ਰਸ਼ਾਸਨ ਦੀ ਵੀ ਕਮੀ ਹੈਗੀ ਹੈ।
ਨਹੀਂ, ਕਮੀ ਦੇਖੋ, ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਹੀ ਤਾਂ ਜਾ ਰਿਹਾ ਕਿਉਂਕਿ ਕਮੀ ਹੈ। ਜੇ ਇਹਦੇ ਆਪੋਜ਼ਿਟ ਚੱਲੀਏ ਦੂਸਰੇ ਪਾਸੇ ਨੂੰ, ਤੇ ਕੋਈ ਅੰਤਰਰਾਸ਼ਟਰੀ ਪੁਰਸ਼ ਦਿਵਸ ਤਾਂ ਹੈ ਨਹੀਂ ਨਾ ਕਿ ਲੋੜ ਨਹੀਂ ਲੱਗਦੀ ਪਈ। ਅਤੇ ਮਹਿਲਾ ਦਿਵਸ ਦੀ ਲੋੜ ਮਹਿਸੂਸ ਹੋਈ ਹੈ ਤਾਂ ਵਿਸ਼ੇਸ਼ ਤੌਰ 'ਤੇ ਇੱਕ ਦਿਨ ਹੈ ਜਿਹੜਾ ਉਹ ਨਿਸ਼ਚਿਤ ਕੀਤਾ ਗਿਆ ਹੈ ਕਿ ਜੇ ਕਿਸੇ ਦੇ ਵਿੱਚ ਹਜੇ ਵੀ ਅਸੀਂ ਅਵੇਅਰਨੈਸ ਅਵੇਅਰਨੈਸ ਲੈ ਕੇ ਆਉਣੀ ਹੈ, ਤਾਂ ਉਹਦੇ ਲਈ ਕੋਈ ਯਤਨ ਕਰੀਏ, ਇਕੱਠੇ ਹੋਈਏ, ਗੱਲ ਕਰੀਏ।
ਕਹਿਣਾ ਕਿ ਨਾਰੀ ਨੂੰ ਨਾਰੀ ਸ਼ਕਤੀ ਨੂੰ ਜਾਗਰਿਤ ਹੋਣਾ ਪੈਣਾ ਵਾ।
ਬਿਲਕੁਲ ਜਾਗਰੂਕ ਹੋਣਾ ਵੀ ਪੈਣਾ, ਅਤੇ ਜਿਹੜੀ ਬਾਕੀ ਸਾਡਾ ਜਿਹੜਾ ਅੱਧਾ ਹਿੱਸਾ, ਇੱਕ ਤਾਂ ਔਰਤ ਹੈ, ਦੂਸਰੇ ਪਾਸੇ ਮਰਦ ਹੈ, ਉਹਨਾਂ ਨੂੰ ਵੀ ਇਹਦੇ ਵਿੱਚ ਬਰਾਬਰੀ ਦਾ ਯੋਗਦਾਨ ਪਾਉਣਾ ਪੈਣਾ। ਉਹ ਪੂਰਾ ਜ਼ੋਰ ਲਗਾਉਣਗੇ ਤਾਂ ਫਿਰ ਰਲ ਮਿਲ ਕੇ ਇੱਕ ਸੋਹਣਾ ਸਮਾਜ ਜਿਹੜਾ ਆਪਾਂ ਉਹ ਬਣਾ ਸਕਦੇ।
ਮੈਡਮ, ਜਿਹੜਾ ਕਿ ਭਾਸ਼ਾ ਵਿਭਾਗ ਵੱਲੋਂ ਅੱਜ ਮਹਿਲਾ ਦਿਵਸ ਜਿਹੜਾ ਕਿ ਵਰਲਡ ਲੈਵਲ 'ਤੇ ਚੱਲਦਾ ਵਾ, ਤਾਂ ਅੱਜ ਤੁਹਾਡੇ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ। ਵਿਸ਼ੇਸ਼ ਤੌਰ 'ਤੇ ਕਹਿ ਲਓ ਕਿ ਕਈ N R I chief guest ਵੀ ਰਹੇ, ਪ੍ਰਸ਼ਾਸਨ ਵੀ ਰਿਹਾ। ਕਿੱਦਾਂ ਦਾ ਤੁਹਾਡਾ ਪ੍ਰੋਗਰਾਮ ਜਿਹੜਾ ਕਿ ਕੀਤਾ ਗਿਆ ਅਤੇ ਕੀ ਮੈਸੇਜ ਕਨਵੇ ਕੀਤਾ ਗਿਆ?
ਹਾਂਜੀ, ਜ਼ਿਲ੍ਹਾ ਭਾਸ਼ਾ ਦਫ਼ਤਰ ਕਪੂਰਥਲਾ ਵੱਲੋਂ ਅਤੇ ਲਾਇਲਪੁਰ ਖਾਲਸਾ ਕਾਲਜ ਅਰਬਨ ਸਟੇਟ ਕਪੂਰਥਲਾ ਦੇ ਸਹਿਯੋਗ ਦੇ ਨਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਅੱਜ ਲਾਇਲਪੁਰ ਖਾਲਸਾ ਕਾਲਜ ਦੇ ਵਿਹੜੇ ਵਿੱਚ ਮਨਾਇਆ ਗਿਆ ਹੈ। ਇਸ ਪ੍ਰੋਗਰਾਮ, ਇਸ ਸਮਾਗਮ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਅਤੇ ਨਾਮਵਰ ਸ਼ਖਸੀਅਤਾਂ ਨੇ ਵਿਸ਼ੇਸ਼ ਤੌਰ 'ਤੇ ਸ਼ਿਰਕਤ ਕੀਤੀ। ਮੈਂ A D C general madam Navneet Kaur ਬੱਲ ਜੀ ਦਾ ਬਹੁਤ ਸ਼ੁਕਰੀਆ ਤਹਿ ਦਿਲੋਂ ਕਰਦੀ ਹਾਂ ਕਿ ਜਿਨ੍ਹਾਂ ਨੇ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰਕੇ ਬੱਚਿਆਂ ਨੂੰ ਇੱਕ ਮੋਟੀਵੇਸ਼ਨਲ ਸੰਬੋਧਨ ਕਰਕੇ ਜਿਹੜਾ ਉਹਨਾਂ ਨੂੰ ਸਸ਼ਕਤੀਕਰਨ ਦਾ ਅਤੇ ਵੱਧ ਤੋਂ ਵੱਧ ਸੁਪਨੇ ਲੈਣ ਦਾ ਸੰਦੇਸ਼ ਦਿੱਤਾ ਹੈ। ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਕਿਉਂਕਿ ਅਜਿਹੀਆਂ ਮਹਿਲਾਵਾਂ ਜੋ ਇਸ ਅਹੁਦੇ 'ਤੇ ਪਹੁੰਚੀਆਂ ਨੇ ਅਤੇ ਅੱਜ ਦੀ ਨਵੀਂ ਪੀੜ੍ਹੀ ਨੂੰ ਜਦੋਂ ਰੂਬਰੂ ਹੁੰਦੀਆਂ ਨੇ, ਤਾਂ ਫਿਰ ਉਹ ਨਵੀਂ ਪੀੜ੍ਹੀ ਲਈ ਇੱਕ ਨਵੇਂ ਸੁਪਨੇ ਸਿਰਜਦੀਆਂ ਨੇ ਅਤੇ ਇਸ ਪੀੜ੍ਹੀ ਨੂੰ ਉੱਪਰ ਪਹੁੰਚਣ ਦੀ ਇੱਕ ਰਸਤਾ ਮਿਲ ਜਾਂਦਾ ਹੈ। ਔਰ ਇਹ ਬਹੁਤ ਜ਼ਰੂਰੀ ਹੈ ਕਿ ਅੱਜ ਦੀ ਬੱਚਿਆਂ ਨੂੰ ਅਜਿਹੀਆਂ ਮਹਿਨਾਜ਼ ਔਰ ਮਹਾਨ ਸ਼ਖਸੀਅਤਾਂ ਦੇ ਰੂਬਰੂ ਕਰਾਇਆ ਜਾਵੇ। ਸਾਡੇ ਦਫ਼ਤਰ ਕਪੂਰਥਲਾ ਵੱਲੋਂ, ਭਾਸ਼ਾ ਵਿਭਾਗ ਵੱਲੋਂ ਅਜਿਹੇ ਉਪਰਾਲੇ ਸਮੇਂ-ਸਮੇਂ 'ਤੇ ਕੀਤੇ ਜਾਂਦੇ ਰਹਿੰਦੇ ਹਨ। ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ, ਉਹਨਾਂ ਨੇ ਉਸ ਸਮੇਂ ਹੀ ਸਾਨੂੰ ਚੌਦ੍ਹਵੀਂ ਸਮੇਂ ਚੌਦ੍ਹਵੀਂ ਸਦੀ ਵਿੱਚ ਹੀ ਕਹਿ ਦਿੱਤਾ ਸੀ, "ਸੋ ਕਉ ਮੰਦਾ ਆਖੀਏ ਜਿਤ ਜੰਮੇ ਰਾਜਾਨ", ਕਿ ਨਾਰੀ ਜੋ ਇੱਕ ਰਾਜੇ ਨੂੰ ਜਨਮ ਦਿੰਦੀ ਹੈ, ਜੋ ਸਾਰੀ ਸ੍ਰਿਸ਼ਟੀ ਦੀ ਸੰਚਾਲਕ ਹੈ, ਉਹ ਇੱਕ ਉਹਦਾ ਇੱਕ ਰੱਬ ਰੂਪ ਵਰਗਾ ਦਰਜਾ ਹੈ। ਜਿਹੜੀ ਔਰਤ ਹੈ, ਉਹ ਜਨਨੀ ਹੈ ਸਮਾਜ ਦੀ, ਉਹ ਸਮਾਜ ਸਿਰਜਦੀ ਹੈ। ਉਹ ਹਰ ਖੇਤਰ ਵਿੱਚ, ਇਕੱਲਾ ਘਰ ਵਿੱਚ ਹੀ ਨਹੀਂ, ਅੱਜ ਦੇ ਸਮੇਂ ਹਰ ਖੇਤਰ ਦੇ ਵਿੱਚ ਉਹਨੇ ਇੱਕ ਨਾਮਣਾ ਖੱਟਿਆ ਹੈ। ਅਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਸੰਦੇਸ਼ ਦੇ ਰਹੇ ਹਾਂ, ਜੋ ਸਮੇਂ ਦੀ ਮੰਗ ਵੀ ਹੈ, ਕਿ ਪੀੜ੍ਹੀ ਜੋ ਇੱਧਰ ਉੱਧਰ ਭਟਕ ਰਹੀ ਹੈ ਜਾਂ ਸਾਡਾ ਜਿਹੜਾ ਮੀਡੀਆ ਹੈ, ਉਹਨੇ ਜਿਹੜਾ ਭਟਕਾਉਣ ਦਾ ਜਿਹੜਾ ਇਹ ਚੱਲ ਰਿਹਾ ਹੈ ਦੌਰ, ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਮਿਹਨਤ, ਕਿਤਾਬਾਂ ਦੇ ਨਾਲ ਲਗਨ ਲੱਗੇ, ਕਿਤਾ ਮਿਹਨਤ ਕਰਨ, ਨਵੇਂ ਨਵੇਂ ਸੁਪਨੇ ਲੈਣ, ਤਾਂ ਕਿ ਹੋਰ ਬੁਲੰਦੀਆਂ ਨੂੰ ਛੂਹਣ ਅਤੇ ਹੋਰ ਨਾਮਣਾ ਖੱਟਣ।
ਹਾਂਜੀ ਮੈਡਮ, ਤੁਸੀਂ ਅੱਜ ਜਿਹੜਾ ਕਿ ਭਾਸ਼ਾ ਵਿਭਾਗ ਦੇ ਜਿਹੜਾ ਕਿ ਮੈਂ ਵੂਮਨ ਦਿਵਸ ਮਨਾਇਆ ਜਾ ਰਿਹਾ ਵਾ, ਤਾਂ ਤੁਸੀਂ ਵੀ ਵਿਸ਼ੇਸ਼ ਤੌਰ 'ਤੇ ਮੁੱਖ ਮਹਿਮਾਨ ਦੇ ਤੌਰ 'ਤੇ ਪੁੱਜੇ, ਤਾਂ ਸਰ ਜਿਹੜਾ ਕਿ ਕਿੱਦਾਂ ਦੇਖਦੇ ਕਿ ਜਿਹੜਾ ਕਿ ਇੱਧਰ ਪ੍ਰੋਗਰਾਮ?
ਪ੍ਰੋਗਰਾਮਸ ਹੋਣੇ ਚਾਹੀਦੇ ਆ, ਜਿੱਦਾਂ ਕਾਲਜਿਸ ਦੇ ਵਿੱਚ ਜੇ ਹੋ ਰਹੇ ਤਾਂ ਬਹੁਤ ਅੱਛੀ ਗੱਲ ਆ। ਅਸੀਂ ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਆ, ਉਹਨੂੰ ਕੋਈ ਸੇਧ ਮਿਲਦੀ ਆ ਉਹਨਾਂ ਦੇ ਟੀਚਰਸ ਤੋਂ। ਜੇ ਸਾਡੇ ਕੋਲ ਜਿਹੜੀਆਂ ਪ੍ਰੋਮੀਨੈਂਟਸ ਸ਼ਖਸੀਅਤਾਂ ਹੁੰਦੀਆਂ ਹੈ, ਉਹਨਾਂ ਦੀ ਜਿਹੜੀ ਜੀਵਨ ਜਿੱਥੇ ਉਹ ਕਿਸੇ ਲੈਵਲ 'ਤੇ, ਕਿਸੇ ਪੱਧਰ 'ਤੇ ਪਹੁੰਚੇ ਹੁੰਦੇ ਆ, ਉਹਨਾਂ ਦੀ ਉਹਨਾਂ ਨੂੰ ਦੇਖ ਕੇ ਬੱਚਿਆਂ ਨੂੰ, ਨਵੀਂ ਜਨਰੇਸ਼ਨ ਨੂੰ ਪ੍ਰੇਰਨਾ ਮਿਲਦੀ ਹੈ।
ਤਾਂ ਸਰਕਾਰ ਵੱਲੋਂ ਕੋਈ ਹੋਰ ਵੀ ਇੱਦਾਂ ਦੇ ਪ੍ਰੋਗਰਾਮ ਉਲੀਕੇ ਜਾਂਦੇ ਆ ਜਿਹੜੇ ਕਿ ਮਹਿਲਾ ਦਿਵਸ 'ਤੇ?
ਬਿਲਕੁਲ ਜੀ, ਜਿੱਦਾਂ ਭਾਸ਼ਾ ਵਿਭਾਗ ਨੂੰ ਵੀ ਹਦਾਇਤ ਹੈਗੀ ਆ ਸਰਕਾਰ ਦੀ, ਸੋ ਭਾਸ਼ਾ ਵਿਭਾਗ ਕਾਫੀ ਸਾਰੇ ਪ੍ਰੋਗਰਾਮਸ ਕੰਡਕਟ ਕਰਦਾ ਸਟੂਡੈਂਟਸ ਨਾਲ ਵੀ, ਜਿਹਦੇ ਵਿਮਨ ਵਿੰਗ 'ਤੇ, ਸੋਰੀ, ਵਿਮਨ ਮਤਲਬ ਔਰਤ ਦਿਵਸ 'ਤੇ ਔਰ ਔਰਤਾਂ ਲਈ ਔਰ ਹੋਰ ਵੀ ਸਰਕਾਰੀ ਬਹੁਤ ਸਾਰੇ ਪ੍ਰੋਗਰਾਮ ਹੈ। ਅਸੀਂ ਵੀ, ਮੈਂ ਵੀ ਆਪਣੇ ਵੱਲੋਂ ਆਪਣੀਆਂ ਸਾਰੀਆਂ ਭੈਣਾਂ, ਮੇਰੇ ਤੋਂ ਵੱਡੇ ਆ ਜਾਂ ਮੇਰੇ ਤੋਂ ਛੋਟੇ, ਆਉਣ ਵਾਲੀਆਂ ਪੀੜ੍ਹੀਆਂ, ਉਹਨਾਂ ਨੂੰ ਅਸੀਂ ਔਰਤ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਆਪਣੇ ਆਪ ਨੂੰ ਅਸੀਂ ਸਮਾਜ ਦੇ ਵਿੱਚ, ਦੇਸ਼ ਦੇ ਲਈ ਆਪਣਾ ਜਿਹੜਾ ਸਾਡਾ ਭੂਮਿਕਾ ਹੈ, ਉਹਨੂੰ ਵਧੀਆ ਤਰੀਕੇ ਨਾਲ ਨਿਭਾਈਏ।
ਮੈਡਮ, ਕੀ ਨਾਮ ਹੈ ਜੀ ਆਪਣਾ?
ਅਨੀਤਾ ਚੱਡਾ।
ਹਾਂਜੀ ਮੈਡਮ, ਤੁਸੀਂ ਅੱਜ ਵਿਸ਼ੇਸ਼ ਤੌਰ 'ਤੇ ਯੂ ਐਸ ਏ ਤੋਂ ਕਹਿ ਲਓ ਕਿ ਜਿਹੜਾ ਕਿ ਇਹ ਭਾਸ਼ਾ ਵਿਭਾਗ ਵੱਲੋਂ ਵੂਮੈਨ ਦਿਵਸ ਮਨਾਇਆ ਜਾ ਰਿਹਾ ਵਾ ਅਤੇ ਇੱਥੇ ਪਹੁੰਚੇ ਵੀ ਹੈ, ਤਾਂ ਕੀ ਮੈਸੇਜ ਆਪਣਾ ਕਨਵੇ ਕਰਨਾ ਚਾਹੋਗੇ?
ਮੈਂ ਆਪਣੀਆਂ ਬੱਚੀਆਂ ਨੂੰ, ਆਪਣੀ ਵੱਡਿਆਂ ਨੂੰ, ਜਿਹੜੀਆਂ ਲੇਡੀਜ਼ ਹੈ, ਉਹਨਾਂ ਨੂੰ ਇਹ ਰਿਕੁਐਸਟ ਕਰੂੰਗੀ ਕਿ ਗੌਰਮੈਂਟ ਜਿਹੜੀ ਆ ਉਹ ਬਹੁਤ ਕੁਛ ਕਰ ਰਹੀ ਹੈ, ਬੇਟੀ ਬਚਾਓ ਔਰ ਪੜ੍ਹਾਓ, ਕਈ ਚੀਜ਼ਾਂ ਦਾ ਇਹਨਾਂ ਨੇ ਇਨੀਸ਼ੀਏਟਿਵ ਲਿੱਤਾ, ਮਗਰ ਜਦ ਤੱਕ ਤੁਸੀਂ ਨਹੀਂ ਸ਼ੁਰੂ ਕਰਨਾ, ਤੁਸੀਂ ਇਹਨੂੰ ਇਨੀਸ਼ੀਏਟਿਵ ਨਹੀਂ ਲੈਣਾ, ਜਦ ਤੱਕ ਅਸੀਂ ਖੁਦ ਇਹਨੂੰ ਪ੍ਰਚਾਰ ਆਪਣੇ ਬੱਚਿਆਂ ਨੂੰ ਨਹੀਂ ਦਿਖਾਉਣਾ, ਆਪਣੇ ਘਰਾਂ 'ਚੋਂ ਨਹੀਂ ਸ਼ੁਰੂ ਕਰਨਾ, ਤਦ ਤੱਕ ਇਹ ਪੋਸੀਬਲ ਨਹੀਂ ਹੋਣਾ। ਸੋ ਯੂਜ਼ ਕਰੋ ਜਿਹੜੇ ਸਰਕਾਰੀ ਤੁਹਾਨੂੰ ਮਿਲੇ ਹੋਏ ਆ ਹੁਣ ਹੱਕ, ਉਹਨਾਂ ਨੂੰ ਯੂਜ਼ ਕਰੋ ਔਰ ਸਹੀ ਤਰ੍ਹਾਂ ਯੂਜ਼ ਕਰਕੇ ਉਹਨੂੰ ਆਪਣੇ ਵੂਮਨ ਐਮਪਾਵਰਮੈਂਟ ਦਾ ਬਣਾਓ। ਅਸੀਂ ਬਾਹਰ ਵੀ ਕਰਦੇ ਹਾਂ ਵੂਮਨ ਐਮਪਾਵਰਮੈਂਟ ਦਾ।
ਮੈਡਮ, ਕਹਿ ਲਓ ਕਿ ਜੇ ਗੱਲ ਕਰੀਏ, ਇੱਕ ਤੁਸੀਂ ਉਦਾਹਰਣ ਵਾ ਯੂ ਐਸ ਏ ਵਿੱਚ ਵੂਮੈਨ ਦਾ, ਜਿਹੜੇ ਕਿ ਇੰਡੀਆ ਤੋਂ ਬਾਹਰ ਵੀ ਜਾ ਕੇ ਵੂਮੈਨ ਦੇ ਹੱਕ ਦੇ ਲੜਦੇ ਵੀ ਆ ਤਾਂ ਉਹਨਾਂ ਦੇ ਅਧਿਕਾਰ ਵੀ ਦਵਾਏ ਆ।
ਹਾਂਜੀ, ਬਿਲਕੁਲ, ਹਾਂਜੀ, ਉਹ ਯੈਸ, ਜਿਹੜੀਆਂ ਔਰਤਾਂ ਇੱਥੇ ਹੈਗੀਆਂ ਉਹਨਾਂ ਨੂੰ ਨਹੀਂ ਪਤਾ, ਉੱਥੇ ਬਾਹਰ ਕੁੜੀਆਂ ਜਾਂਦੀਆਂ, ਨਵੀਆਂ ਵਿਆਹੀਆਂ ਕਈ ਜਾਂਦੀਆਂ, ਉਹਨਾਂ ਨੂੰ ਥੋੜ੍ਹੀ ਮੁਸ਼ਕਲਾਂ ਆਉਂਦੀਆਂ, ਘਰ ਦੇ ਵਿੱਚ ਮੁਸ਼ਕਲਾਂ ਆਉਂਦੀਆਂ, ਐਡਜਸਟਮੈਂਟ ਮੁਸ਼ਕਲਾਂ ਆਉਂਦੀਆਂ, ਕਈ ਵਾਰੀ ਉਹਨਾਂ ਨੂੰ ਫਿਜ਼ੀਕਲ ਮੈਂਟਲ ਅਬਿਊਜ਼ ਵੀ ਆਉਂਦੀ ਹੈ ਉੱਥੇ, ਅਤੇ ਅਸੀਂ ਉਹਨਾਂ ਨੂੰ ਹੈਲਪ ਕਰਦੇ ਹਾਂ ਕਿਉਂਕਿ ਉਹਨਾਂ ਨੂੰ ਰੀਸੋਰਸਿਸ ਦਿਖਾਉਂਦੇ ਹਾਂ ਕਿ ਆਹ ਰੀਸੋਰਸਿਸ ਹੈਗੇ ਆ, ਇੱਦਾਂ ਕਰੋ, ਇਹ ਚੀਜ਼ ਹੈ, ਇਹ ਗਲਤ ਹੈ, ਇਹ ਸਹੀ ਹੈ। ਅਤੇ ਕੋਸ਼ਿਸ਼ ਹੁੰਦੀ ਹੈ ਕਿ ਫੈਮਲੀਆਂ ਨੂੰ ਇਕੱਠੇ ਰੱਖਿਆ ਜਾਵੇ, ਪਰ ਜਿੱਥੇ ਨਹੀਂ ਰੱਖਿਆ ਜਾ ਸਕਦਾ ਉਹਨਾਂ ਨੂੰ ਜਿਹੜੀ ਲੀਗਲ ਐਡਵਾਈਸ ਹੈਗੀ ਹੈ, ਕਿੱਥੋਂ ਲੈਣੀ ਹੈ, ਕਿੱਦਾਂ ਕਰਨੀ, ਉਹ ਵੀ ਸਾਰੀ ਪ੍ਰੋਵਾਈਡ ਕੀਤੀ ਜਾਂਦੀ।
ਮੈਡਮ, ਜਿਹੜੇ ਕਿ ਯੂ ਐਸ ਏ ਦੇ ਵਿੱਚ ਤੁਸੀਂ ਕਹਿ ਲਓ ਕਿ ਕਿਹੜੇ ਕਿਹੜੇ ਮਤਲਬ ਕਿ ਸੰਸਥਾ ਦੇ ਨਾਲ ਕੰਮ ਕਰਦੇ ਜੇ ਕਿ ਮਨ ਹਿਊਮਨ ਕਹਿ ਲਓ ਕਿ ਅਧਿਕਾਰਾਂ ਲਈ?
ਸੋ ਮੇਰੀ ਆਪਣੀ ਸੰਸਥਾ ਹੈਗੀ ਆ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ five oh one C three, ਜਿਹੜੀ ਕਿ ਟੈਕਸ ਐਗਜ਼ੈਂਪਟ ਹੁੰਦੀ ਹੈ ਥ੍ਰੀ ਦੇ ਨਾਲ, ਉਹ ਹੈਗੀ ਸਰਸਵਤੀ ਕਲਚਰਲ ਐਸੋਸੀਏਸ਼ਨ। ਮੇਨ ਸੀਗਾ ਕਿ ਕਲਚਰ ਆਪਣਾ ਪ੍ਰਮੋਟ ਕਰੀਏ ਬਾਹਰ ਦੇ ਵਿੱਚ, ਰਾਈਟ? ਅਤੇ ਉਹਦੇ ਨਾਲ ਜਿਹੜੀਆਂ ਉੱਥੇ ਵੂਮਨ ਦੇ ਵਾਸਤੇ ਕੰਮ ਕਰਦੀਆਂ, ਉਹਨਾਂ ਨੂੰ ਨਾਲ ਜੋੜਿਆ ਹੋਇਆ ਵਾ। ਅਤੇ ਉਹਨਾਂ ਦੇ ਕਈ ਵਾਰੀ ਉਹ ਉਹਨਾਂ ਨੂੰ ਇੰਨੀ ਅੰਡਰਸਟੈਂਡਿੰਗ ਨਹੀਂ ਹੁੰਦੀ ਆਪਣੇ ਕਲਚਰ ਦੀ, ਓਕੇ, ਉਹਨਾਂ ਹੈਲਪ ਨਹੀਂ ਇੰਨਾ ਕਰ ਪਾਉਂਦੀਆਂ। ਫਿਰ ਅਸੀਂ ਉਹਨਾਂ ਦੇ ਨਾਲ ਹੈਲਪ ਕਰਕੇ, ਜੁਆਇਨ ਕਰਕੇ ਅਤੇ ਹੈਲਪ ਕਰਦੇ ਹਾਂ ਔਰਤਾਂ ਦੀ। ਅਤੇ ਉਹਨਾਂ ਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ, ਇੱਕ ਕੁੜੀ ਸੀਗੀ, ਬਹੁਤ ਔਖਾ ਸੀਗਾ ਅਤੇ ਉਹਨਾਂ ਨੇ ਕਿਹਾ ਕਿ ਜਦ ਤੱਕ ਤੂੰ ਡਿਵੋਰਸ ਨਹੀਂ ਦੇਣਾ, ਤਦ ਤੱਕ ਅਸੀਂ ਤੁਹਾਨੂੰ ਲੀਗਲ ਹੈਲਪ ਨਹੀਂ ਪ੍ਰੋਵਾਈਡ ਕਰਨੀ। ਉੱਥੇ ਮੈਂ ਇੰਟਰਵੀਨ ਕੀਤੀ।
ਕੋਈ ਮੈਸੇਜ ਦੇਣਾ ਚਾਹੋਗੇ ਵੂਮੈਨ ਨੂੰ?
ਵੂਮਨ ਨੂੰ ਇਹ ਮੈਸੇਜ ਹੈ ਕਿ ਤੁਸੀਂ ਐਸੀ ਕੋਈ ਚੀਜ਼ ਨਹੀਂ ਹੈ ਜਿਹੜੀ ਅਕੰਪਲਿਸ਼ ਨਹੀਂ ਕਰ ਸਕਦੇ, ਪਰ ਤੁਹਾਨੂੰ ਆਪਣੇ ਆਪ 'ਚ ਯਕੀਨ ਹੋਣਾ ਚਾਹੀਦਾ। ਸੋ ਸਟੇ ਸਟਰੋਂਗ ਅਤੇ ਆਪਣੇ 'ਚ ਭਰੋਸਾ ਰੱਖੋ ਕਿ ਕੋਈ ਐਸੀ ਚੀਜ਼ ਅਸੀਂ ਨਹੀਂ ਜਿਹੜੀ ਹੈ ਜਿਹੜੀ ਨਹੀਂ ਅਕੰਪਲਿਸ਼ ਕਰ ਸਕਦੇ, ਅਤੇ ਤੁਸੀਂ ਬਹੁਤ ਅੱਗੇ ਜਾਓਗੇ। ਪਰ ਇੱਕ ਚੀਜ਼ ਜ਼ਰੂਰ ਤਾਂ ਜ਼ਰੂਰ ਯਾਦ ਰੱਖਿਓ, ਗਲਤ ਕਦੀ ਕਰਿਓ ਨਾ ਅਤੇ ਗਲਤ ਕਦੀ ਸਹੀਓ ਨਾ।
ਜਿਹੜੇ ਕਿ ਭਾਸ਼ਾ ਵਿਭਾਗ ਵੱਲੋਂ ਅੱਜ ਨਾਰੀ ਦਿਵਸ ਤੇ ਲੈ ਕੇ ਜਿਹੜਾ ਕਿ ਤੁਹਾਡੇ ਪ੍ਰੋਗਰਾਮ ਹਰ ਸਾਲ ਕਾਲਜ ਦੇ ਵਿੱਚ ਪ੍ਰੋਗਰਾਮ ਉਲੀਕਿਆ ਜਾਂਦਾ ਵਾ, ਕਿੱਦਾਂ ਦਾ ਸਹਿਯੋਗ ਰਹਿੰਦਾ ਤੁਹਾਡੇ ਕਾਲਜ ਦਾ?
ਸਭ ਤੋਂ ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਟੌਪਿਕ 'ਤੇ ਗੱਲ ਕਰਨ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਮੈਂ ਬਤੌਰ ਪ੍ਰਿੰਸੀਪਲ ਲਾਇਲਪੁਰ ਖਾਲਸਾ ਕਾਲਜ ਕਪੂਰਥਲਾ ਆਪਣੀਆਂ ਸੇਵਾਵਾਂ ਦੇ ਰਿਹਾ। ਅੱਜ ਅਸੀਂ ਭਾਸ਼ਾ ਵਿਭਾਗ ਕਪੂਰਥਲਾ ਦੇ ਸਹਿਯੋਗ ਦੇ ਨਾਲ ਇੰਟਰਨੈਸ਼ਨਲ ਵਿਮਨ ਡੇ ਸੈਲੀਬ੍ਰੇਟ ਕਰਨ ਜਾ ਰਹੇ ਹਾਂ ਔਰ ਜਿੱਦਾਂ ਨਾਮ ਤੋਂ ਵੀ ਕਲੀਅਰ ਹੈ ਕਿ ਇਹ ਵਰਲਡ ਵਾਈਡ ਫਨੋਮੀਨਾ ਹੈ, ਪੂਰੀ ਦੁਨੀਆ ਦੇ ਵਿੱਚ ਇਹਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ। ਔਰ ਅੱਜ ਅਸੀਂ ਬੜੀਆਂ ਸਨਮਾਨਯੋਗ ਸ਼ਖਸੀਅਤਾਂ, ਜਿਨ੍ਹਾਂ ਦਾ ਲੇਡੀਜ਼ ਦਾ ਕਾਫੀ ਕੰਟਰੀਬਿਊਸ਼ਨ ਹੈ, ਉਹਨਾਂ ਨੂੰ ਵੀ ਅਸੀਂ ਇੱਥੇ ਸਨਮਾਨਿਤ ਵੀ ਕਰਨਾ ਹੈ। ਉਹਦੇ ਵਿੱਚ ਸਾਡੇ ਕਪੂਰਥਲਾ ਜ਼ਿਲ੍ਹੇ ਦੇ ਏ ਡੀ ਸੀ ਮੈਮ ਨਵਨੀਤ ਕੌਰ ਬੱਲ ਜੀ, ਉਹ ਆ ਰਹੇ ਨੇ, ਸ਼੍ਰੋਮਣੀ ਸਾਹਿਤਕਾਰ ਔਰ ਜਿਨ੍ਹਾਂ ਦਾ ਕੰਟਰੀਬਿਊਸ਼ਨ punjabi ਦੇ ਨਾਲ ਵੀ ਬਹੁਤ ਹੈ ਔਰ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਬਹੁਤ ਹੈ, ਉਸ ਲੈਵਲ ਦੀਆਂ ਅਸੀਂ ਹਸਤੀਆਂ ਨੂੰ ਅੱਜ ਇੱਥੇ ਸਨਮਾਨਿਤ ਵੀ ਕਰਨਾ ਹੈ। ਔਰ ਲਾਇਲਪੁਰ ਖਾਲਸਾ ਕਾਲਜ ਜਿੰਨੀਆਂ ਵੀ ਸੰਸਥਾਵਾਂ ਨੇ, ਇਹ ਸਾਰੀਆਂ ਹੀ ਵਿਮਨ ਡੇ 'ਤੇ ਆਪਣੇ ਪ੍ਰੋਗਰਾਮ ਉਲੀਕਦੀਆਂ ਨੇ ਔਰ ਲਾਇਲਪੁਰ ਖਾਲਸਾ ਕਾਲਜ ਬੜਾ ਸਮਰਪਿਤ ਹੈ ਕਿ ਅਸੀਂ ਵਿਮਨ ਇੰਪਾਵਰਮੈਂਟ ਦੇ ਲਈ ਹਮੇਸ਼ਾ ਹੀ ਯਤਨਸ਼ੀਲ ਰਹਿੰਦੇ ਹਾਂ ਔਰ ਉਸੇ ਲੜੀ ਦੇ ਵਿੱਚ ਹੀ ਅਸੀਂ ਇਹ ਜਿਹੜਾ ਦਿਨ ਸੈਲੀਬ੍ਰੇਟ ਕਰ ਰਹੇ ਹਾਂ।